ਬਾਲੀਵੁੱਡ 'ਚ ਇਹ ਸੀ ਕਿ ਪੰਜਾਬੀ ਇੱਦਾਂ ਦੇ ਹੁੰਦੇ ਨੇ,
ਉਹ I don't know, ਮੈਨੂੰ ਨਹੀਂ ਪਤਾ ਕੀ ਉਸ ਵੇਲੇ ਸੀਗੇ।
ਇਹ ਪੰਜਾਬੀ ਨੂੰ ਕਿਵੇਂ ਪੇਸ਼ ਕਰ ਰਹੀ ਹੈ?
ਇਹ ਪੰਜਾਬੀਆਂ ਨੂੰ ਚੜ੍ਹਦੀ ਕਲਾ ਵਾਲਾ ਪੇਸ਼ ਕਰ ਰਹੀ ਹੈ ਅਤੇ ਪੰਜਾਬੀਆਂ ਦੀ ਟੌਰ ਹੈ।
ਪੰਜਾਬੀ ਆ ਗਏ ਓਏ।
ਮੈਂ ਪੱਗ ਬੰਨ੍ਹਦਾ ਨਹੀਂ ਹੈਗਾ, ਮੈਂ ਨਾ ਇੱਕ ਪੱਗ ਬੰਨ੍ਹ ਕੇ ਫੋਟੋਆਂ ਕਰਾਈਆਂ, ਤੁਸੀਂ ਦੇਖਿਓ ਉਹ 'ਚ ਨਾ ਮੁੱਛਾਂ ਐਨ ਘੈਂਟ ਰੋਬ ਜਿਹਾ ਪੂਰਾ ਹੈ ਨਾ, ਐਂ ਲੱਗਦਾ ਸੀਗਾ ਕਿ ਯਾਰ ਤਾਜ ਪਿਆ ਸਿਰ 'ਤੇ ਕੋਈ। ਇਹ ਕੁਛ ਕੁਛ ਕੁ ਚੀਜ਼ਾਂ ਦੇ ਮੈਂ ਬੰਦਿਆਂ ਦੀ ਗੱਲ ਕਰਦਾ ਪਿਆ ਜਿਨ੍ਹਾਂ ਦੇ ਕਰਕੇ ਪੰਜਾਬੀਆਂ ਦਾ ਨਾਮ ਖਰਾਬ ਹੁੰਦਾ ਹੈ। ਜੋ ਵੀ ਤੁਹਾਡੀ ਲਾਈਫ ਦੇ ਵਿੱਚ ਇੱਕ ਵਿਜ਼ਨ ਹੁੰਦਾ ਉਹ ਛੱਡਤੇ
ਬਿਲਕੁਲ, ਇਹ ਗਹਿਣੇ ਸੀ ਪੰਜਾਬ ਦੇ, ਕੱਲਾ ਕੱਲਾ ਗਹਿਣਾ ਸੀ।
ਛੱਡਤੇ। ਅਸੀਂ ਕੀ ਕਰਿਆ, ਅਸੀਂ ਦੇਖਿਆ ਕਿ ਅੱਛਾ ਉਹਨੂੰ ਐਂ ਨੱਚ ਕੇ, ਉਹਨੂੰ ਆਹ ਕਰਕੇ ਜਾਂ ਉਹਨੂੰ ਆਹ ਦਿਖਾ ਕੇ ਇੰਨੇ ਵਿਊ ਆ ਰਹੇ ਤਾਂ ਮੈਂ ਵੀ ਉਹੀ ਕਰਾਂ। ਅਸੀਂ ਆਪਦਾ ਮਿੱਟੀ ਕਰ ਲਿਆ।
ਫਿਲਮ ਆ ਰਹੀ ਪੰਜਾਬੀ ਆ ਗਿਆ singga ਬਾਈ ਨਾਲ ਆ। ਬਈ ਮੈਂ ਸਭ ਤੋਂ ਸੋਹਣੀ ਗੱਲ ਸੁਣੀ ਆ ਡਾਇਰੈਕਟਰ ਸਾਹਿਬ ਤੋਂ, ਕਹਿੰਦੇ ਭਾਈ ਤੁਹਾਡੀ ਅੱਖਾਂ ਬੋਲਦੀਆਂ ਨੇ ਤੇ ਅੱਖਾਂ ਕਰਕੇ ਤੁਹਾਨੂੰ ਲੈਤਾ ਗਿਆ। ਤੁਹਾਡੀ ਅੱਖਾਂ ਨੇ ਫਿਲਮ 'ਚ ਕੀ ਬੋਲਿਆ? ਮੈਨੂੰ ਪਹਿਲਾਂ ਪਹਿਲਾਂ ਅੱਖਾਂ 'ਤੇ ਕਰ ਲਓ ਫੋਕਸ, ਅੱਖਾਂ ਕੀ ਬੋਲ ਰਹੀਆਂ ਅੱਜ, ਅੱਖਾਂ ਕੀ ਕਹਿੰਦੀਆਂ ਤੁਹਾਡੀਆਂ?
ਅੱਖਾਂ ਮੇਰੀਆਂ ਇਹ ਕਹਿੰਦੀਆਂ,
ਕੀ ਦਿਮਾਗ 'ਚ ਪੁੱਠਾ ਸਿੱਧਾ ਆ ਗਿਆ ਕੁਛ?
ਅੱਖਾਂ ਮੇਰੀਆਂ ਇਹ ਕਹਿੰਦੀਆਂ ਜੀ 12 ਸਤੰਬਰ ਨੂੰ ਮੂਵੀ ਆ ਰਹੀ ਹੈ ਪੰਜਾਬੀ ਆ ਗਏ ਓਏ, ਅਤੇ ਜਾ ਕੇ ਜ਼ਰੂਰ ਦੇਖਿਓ, ਉਹਦੇ 'ਚ ਕਿਰਦਾਰ ਦੇਖਿਓ ਮੇਰਾ, ਅਤੇ ਬਸ ਆਪਦਾ ਕੀਮਤੀ ਟਾਈਮ ਕੱਢੋ ਅਤੇ ਜਾ ਕੇ ਜ਼ਰੂਰ ਦੇਖਿਓ। ਬਾਕੀ ਪਿਆਰ ਦਿਓ, ਜਿੱਦਾਂ ਤੁਸੀਂ ਸਿੰਗੇ ਨੂੰ ਪਹਿਲਾਂ ਪਿਆਰ ਦਿੱਤਾ ਉੱਦਾਂ ਹੀ।
ਗਾਣੇ 'ਚ ਬੜਾ ਲੋਕਾਂ ਨੇ ਪਿਆਰ ਦਿੱਤਾ ਹੈਗਾ। ਫਿਲਮ ਦੇ ਸਕ੍ਰਿਪਟ ਦੇ ਵਿੱਚ ਤੁਸੀਂ ਕੀ ਐਸਾ ਤੁਹਾਨੂੰ ਲੱਗਿਆ ਹੈਗਾ ਜਿਹੜਾ ਤੁਹਾਨੂੰ ਸਿੰਗਿੰਗ ਦੇ ਨਾਲ ਨਾਲ ਐਕਟਿੰਗ ਜਦੋਂ ਤੁਸੀਂ ਆਏ ਤੁਹਾਨੂੰ ਕੁਛ ਨਵਾਂ ਸਿਖਾਇਆ ਫਿਲਮ ਨੇ, ਕੁਛ ਦੱਸਿਆ ਦਿੱਤਾ ਹੈਗਾ?
ਫਿਲਮ ਦੇ ਵਿੱਚ ਮੇਰਾ ਕਰੈਕਟਰ ਬੜਾ ਘੈਂਟ ਸੀਗਾ। ਗਲਤ ਕੰਮ ਜ਼ਰੂਰ ਕਰਦਾ। ਜਿਹੜੀ ਮੇਰੀ ਵਾਕ ਹੋ ਗਈ, ਮੇਰੀਆਂ ਚੀਜ਼ਾਂ ਹੋ ਗਈਆਂ, ਜਾਂ ਜੋ ਅਦਿੱਤਿਆ ਜੀ ਨੇ ਸਾਡੇ ਡਾਇਰੈਕਟਰ ਸਾਹਿਬ ਉਹਨਾਂ ਨੇ ਕਿਹਾ ਕਿ ਮਤਲਬ ਇੱਦਾਂ ਦਾ ਮੈਨੂੰ ਕਰੈਕਟਰ ਚਾਹੀਦਾ, ਤਾਂ ਉਹ ਕਰੈਕਟਰ ਮਤਲਬ ਕੈਰੀ ਕਰਨ ਦੀ ਮੈਂ ਕੋਸ਼ਿਸ਼ ਕੀਤੀ ਹੈ ਅਤੇ ਉਹ ਬੜਾ ਹੀ ਡਿਫਰੈਂਟ ਅਤੇ ਵਧੀਆ ਮਤਲਬ ਜਦੋਂ ਨਿਕਲ ਕੇ ਆਇਆ ਮੂਵੀ ਦੇ ਵਿੱਚ ਤੁਸੀਂ ਲਾਈਕ ਕਰੋਗੇ ਘੈਂਟ।
ਸੋ ਮੈਂ ਉਹਨਾਂ ਦੀ ਗੱਲ 'ਤੇ ਕੈਰੀ ਕਰ ਦਾਂਗਾ। ਉਹਨਾਂ ਨੇ ਅੱਖਾਂ ਦਾ ਗੱਲ ਕੀਤੀ, ਅੱਖਾਂ ਦਾ ਵੀ ਕੋਈ ਸੀਨ ਪਾਇਆ ਐਸਾ ਕਿ ਜੇ ਕਿਤੇ ਬੋਲਣਾ ਹੋਵੇ, ਕੁਛ ਵੀ ਕਰਨਾ ਹੋਣਾ, ਇਕੱਲਾ ਅੱਖਾਂ ਰਾਹੀਂ ਬਿਆਨ ਕਰਨਾ, ਜਿਵੇਂ ਤੁਸੀਂ ਹੁਣ ਅੱਖਾਂ ਰਾਹੀਂ ਝਾਕ ਰਹੇ ਹੋ, ਸੋਚ ਰਹੇ ਹੋ ਕੁਛ।
ਇਹਦੇ 'ਚ ਨਾ ਮੈਂ ਬੋਲਦਾ ਬਹੁਤ ਘੱਟ ਆ, ਸਿਸਟਮ ਹੈ ਮਤਲਬ ਕਿ ਮੇਰਾ ਕਰੈਕਟਰ ਬੋਲਦਾ, ਮੈਂ ਬਹੁਤ ਘੱਟ ਬੋਲਦਾ ਇਹਦੇ 'ਚ, ਅਤੇ ਜ਼ਿਆਦਾਤਰ ਆਮ ਜ਼ਿੰਦਗੀ 'ਚ ਸਿਚੁਏਸ਼ਨ ਦੇ ਹਿਸਾਬ ਨਾਲ ਹੈ ਕਿ ਕਿੱਥੇ ਮੈਨੂੰ ਬੋਲਣਾ ਚਾਹੀਦਾ ਕਿੱਥੇ ਨਹੀਂ,
ਆਮ ਜ਼ਿੰਦਗੀ 'ਚ ਵੀ ਆਈ ਹੈ? ਨਹੀਂ, ਵੈਸੇ ਜ਼ਿਆਦਾ ਕੀ ਪਸੰਦ ਲੱਗਦਾ, ਬੋਲ ਕੇ ਗੱਲ ਦੱਸਣੀ ਜਾਂ ਕੋਈ ਪੁੱਛ ਲੈਂਦਾ ਯਾਰ ਆਹ ਕਰਨਾ?
ਅਗਲੇ ਬੰਦੇ 'ਤੇ ਡਿਪੈਂਡ ਹੈ।
ਡਿਪੈਂਡ ਕਰਦਾ
ਜੇ ਕੋਈ ਬੋਲਣ ਵਾਲਾ ਬੰਦਾ ਫਿਰ ਮੈਂ ਉਹਨੂੰ ਬੋਲ ਕੇ ਸਮਝਾ ਦਿੰਦਾ, ਫਿਰ ਜੇ ਨਹੀਂ ਕੋਈ ਬੋਲਣ ਵਾਲਾ ਬੰਦਾ ਫਿਰ ਉਹਨੂੰ ਮੈਂ ਅੱਖਾਂ ਨਾਲ ਸਮਝਾ ਦਿੰਦਾ।
ਅੱਖਾਂ ਨਾਲ।
ਫਿਰ ਅੱਖਾਂ ਨਾਲ ਵੀ ਨਹੀਂ ਕਈ ਸਮਝਦੇ ਹੁੰਦੇ, ਫਿਰ ਆਪਾਂ ਊਂ ਨਹੀਂ, ਮੈਂ ਫਿਰ ਊਂ ਸਮਝਾ ਦਿੰਦਾ।
ਫਿਰ ਪੰਜਾਬੀਆਂ ਦਾ ਤਰੀਕਾ ਹੈਗਾ ਇੱਕ। ਅੱਛਾ ਆਓ, ਉਹਨੂੰ ਪੰਜਾਬੀ ਵਾਲਾ ਤਰੀਕਾ ਹੀ ਕਹਿੰਦੇ ਨੇ।
ਤੁਸੀਂ ਪੰਜਾਬੀ ਵਾਲਾ ਲਾ ਲਓ।
ਜਿਵੇਂ ਕਿ ਕੋਈ ਬੰਦਾ ਕਹਿੰਦਾ ਬਈ ਕਿੰਨੇ ਟਾਈਮ 'ਚ ਆ ਰਿਹਾ? ਕਹਿੰਦਾ ਬਈ 5 ਮਿੰਟ 'ਚ ਆ ਗਿਆ। ਕਹਿੰਦਾ 5 ਮਿੰਟ ਕਿਹੜੇ, ਪੰਜਾਬੀ ਵਾਲੇ ਕਿ ਅੰਗਰੇਜ਼ਾਂ ਵਾਲੇ? ਕਹਿੰਦਾ ਪੰਜਾਬੀ ਵਾਲੇ ਨਹੀਂ, ਅੰਗਰੇਜ਼ਾਂ ਵਾਲੇ।
ਸੋ ਇਹ ਗੱਲ ਪੰਜਾਬੀਆਂ ਦੇ ਤਰੀਕੇ ਬਹੁਤ ਹੁੰਦੇ ਨੇ। ਸੋ ਫਿਲਮ ਜਦੋਂ ਹੁਣ ਆ ਰਹੀਆਂ, ਡਿਮਾਂਡਾਂ ਆ ਰਹੀਆਂ, ਇਹਦੀ ਸਕ੍ਰਿਪਟ ਜਿਹੜੀ ਡਿਮਾਂਡ ਹੈਗੀ ਪੰਜਾਬੀ ਆ ਗਏ, ਪਹਿਲਾਂ ਮੈਂ ਗੱਲ ਕਰਕੇ ਹਟਿਆ ਕਿ ਡਾਇਲੋਗ ਬਹੁਤ ਮਸ਼ਹੂਰ ਹੋ ਚੁੱਕੇ ਦੁਨੀਆ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ, ਹੈ ਨਾ। ਸੋ ਸਕ੍ਰਿਪਟ ਕਿਵੇਂ ਪੇਸ਼ ਕਰ ਰਹੀ ਹੈ ਪੰਜਾਬੀਆਂ ਨੂੰ? ਕਿਉਂਕਿ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਬਾਲੀਵੁੱਡ ਦੇ ਵਿੱਚ ਨਾ ਜਦੋਂ ਪੰਜਾਬੀ ਦਾ ਰੋਲ ਹੁੰਦਾ ਸੀਗਾ, ਉਹ ਜੌਨੀ ਲੀਵਰ ਸਾਹਿਬ ਕਰਿਆ ਕਰਦੇ, ਏ ਭਾਜੀ, ਉਹ ਨਾ ਲੋਕਾਂ ਦੇ ਮਾਇੰਡ ਬਾਲੀਵੁੱਡ 'ਚ ਇਹ ਸੀਗਾ ਪੰਜਾਬੀ ਇੱਦਾਂ ਦੇ ਹੁੰਦੇ ਨੇਗੇ।
ਹੂੰ
ਲੇਕਿਨ ਅੱਜ ਤੁਸੀਂ ਲੈ ਕੇ ਆ ਰਹੇ ਹੋ ਫਿਲਮ, ਇਹ ਪੰਜਾਬੀ ਨੂੰ ਕਿਵੇਂ ਪੇਸ਼ ਕਰ ਰਹੀ ਹੈ?
ਹੂੰ ਇਹ ਪੰਜਾਬੀਆਂ ਨੂੰ ਚੜ੍ਹਦੀ ਕਲਾ ਵਾਲਾ ਪੇਸ਼ ਕਰ ਰਹੀ ਹੈ ਅਤੇ ਪੰਜਾਬੀਆਂ ਦੀ ਟੌਰ ਹੈ।
ਟੌਰ ਪੇਸ਼ ਕਰ ਰਹੀ ਹੈ।
ਪੰਜਾਬੀ ਹੈ ਹੀ ਟੌਰੀ ਨੇ ਯਾਰ, ਪੰਜਾਬੀ ਘੈਂਟ ਨੇ ਉਹ ਯਾਰ। ਉਹ I don't know, ਮੈਨੂੰ ਨਹੀਂ ਪਤਾ ਕੀ ਉਸ ਵੇਲੇ ਸੀਗੇ, ਸ਼ਾਇਦ ਮੇ ਬੀ ਐਂਟਰਟੇਨਮੈਂਟ ਲਈ ਕਈ ਚੀਜ਼ਾਂ ਕਰੈਕਟਰ ਹੁੰਦੇ ਨੇ, ਕਈ ਯੂਜ਼ ਕਰਨੇ ਪੈ ਸਕਦੇ ਨੇ, ਬਟ ਮੈਨੂੰ ਐਂ ਲੱਗਦਾ ਕਿ ਜਿਹੜੇ ਕਿਰਦਾਰ ਨੇ ਨਾ ਪੰਜਾਬੀਆਂ ਦੇ, ਉਹ ਕਿਰਦਾਰ ਮਜ਼ਾਕ ਮਜ਼ਾਕ ਲਈ ਨਹੀਂ ਬਣੇ ਕਿਰਦਾਰ ਉਹ ਯਾਰ, ਘੈਂਟ ਨੇ ਸਾਡੇ ਪੰਜਾਬ। ਹਰੀ ਸਿੰਘ ਨਲੂਆ ਜੀ ਸਾਡੇ ਕਿੱਡੇ, ਸਾਡੇ ਯੋਧੇ ਜਿਹੜੇ ਹੋਏ ਨੇ, ਹੈ ਨਾ। ਮੈਨੂੰ ਐਂ ਲੱਗਦਾ ਯਾਰ ਜਦੋਂ ਸਿਰ 'ਤੇ ਪੱਗ ਆ ਜਾਂਦੀ ਆ ਨਾ, ਉਦੋਂ ਮੈਂ ਪੱਗ ਬੰਨ੍ਹਦਾ ਨਹੀਂ ਹੈਗਾ। ਮੈਂ ਨਾ ਇੱਕ ਪੱਗ ਬੰਨ੍ਹ ਕੇ ਫੋਟੋਆਂ ਕਰਾਈਆਂ ਅਤੇ ਉਹਦੇ 'ਚ ਨਾ ਤੁਸੀਂ ਦੇਖਿਓ, ਉਹ 'ਚ ਨਾ ਮੁੱਛਾਂ ਐਨ ਘੈਂਟ ਰੋਬ ਜਿਹਾ ਪੂਰਾ, ਹੈ ਨਾ, ਐਂ ਲੱਗਦਾ ਸੀਗਾ ਕਿ ਯਾਰ ਤਾਜ ਪਿਆ ਸਿਰ 'ਤੇ ਕੋਈ, ਹੈ ਨਾ। ਅਤੇ ਠੀਕ ਹੈ, ਹੋਣਾ ਵੀ ਚਾਹੀਦਾ, ਆਪਦੀ ਕਮਿਊਨਿਟੀ 'ਤੇ ਮਾਣ ਹੋਣਾ ਚਾਹੀਦਾ ਬੰਦੇ ਨੂੰ। ਜੇ ਤੁਸੀਂ ਆਪਦੇ 'ਤੇ ਨਾ ਮਾਣ ਕਰੋਗੇ, ਆਪਦੀ ਪੰਜਾਬ 'ਤੇ ਜਿੱਥੇ ਰਹਿੰਦੇ ਹੋ, ਜਿਹਦਾ ਖਾਂਦੇ ਹੋ, ਜਿਹੜੀ ਕਮਿਊਨਿਟੀ 'ਚ ਤੁਸੀਂ ਜੰਮੇ ਹੋ, ਪਲੇ ਹੋ, ਵੱਡੇ ਹੋਏ ਹੋ, ਉਸ ਕਮਿਊਨਿਟੀ, ਮੈਂ ਨਹੀਂ ਕਹਿੰਦਾ ਕਿ ਇਕੱਲਾ ਆਪਦੀ, ਕੋਈ ਹੋਰ ਵੀ ਕਮਿਊਨਿਟੀ ਦੇ ਬੰਦੇ ਆ, ਉਹ ਆਪਦੀ ਕਮਿਊਨਿਟੀ 'ਤੇ ਮਾਣ ਕਰਨਾ ਜ਼ਰੂਰੀ ਹੈ। ਕਿਉਂ ਯਾਰ, ਜਦ ਹੈਗੀ ਆ ਤਾਂ ਹੈਗੇ ਆ, ਫਿਰ ਤਾਂ ਤੁਸੀਂ ਹੋਰ ਕਿਤੇ ਵੀ ਜੰਮ ਸਕਦੇ ਸੀ ਨਾ। ਜਦ ਹੈ ਪੰਜਾਬ, ਸਾਡੇ ਪੰਜਾਬੀਆਂ 'ਚ ਪਹਿਲਾਂ ਹੀ ਵਾਹਿਗੁਰੂ ਨੇ ਪਹਿਲਾਂ ਹੀ ਤੁੰਨ ਤੁੰਨ ਕੇ ਜਿਗਰੇ ਭਰੇ ਹੋਆ।
ਭਰੀ ਹੋਈ ਹੈ।
ਹਾਂ ਠੀਕ ਹੈ,
ਇੱਕ ਪੰਜਾਬੀਆਂ ਦਾ ਨਾ ਹੁਣ ਬੜੀ ਜਿਹੜਾ ਸਮਾਂ ਆ ਗਿਆ ਨਾ, ਜਿਵੇਂ ਪਹਿਲਾਂ ਤੁਸੀਂ ਗੱਲ ਕੀਤੀ ਕਿ ਜਦੋਂ ਸਿਰ 'ਤੇ ਪੱਗ ਹੁੰਦੀ ਆ ਤਾਜ ਹੈਗਾ। ਸੰਸਾਰ ਦੇ ਵਿੱਚ ਇੱਕ ਗੱਲ ਹੈ ਕਿ ਜਿੱਥੇ ਪੰਜਾਬੀ ਖੜ੍ਹਾ ਹੁੰਦਾ ਨਾ, ਕੋਈ ਭੈਣ ਰਾਤ ਨੂੰ ਵੀ ਇਕੱਲੀ ਖੜ੍ਹੀ ਹੋਵੇ, ਅਗਲਾ ਕਹਿੰਦਾ ਫਿਕਰ ਨਾ ਕਰ, ਪੰਜਾਬੀ ਖੜ੍ਹੇ ਆ। ਜਾਂ ਕੋਈ ਕੈਬ 'ਚ ਅੱਜ ਵੀ ਜਾਂਦੀ ਕੁੜੀ, ਕਹਿੰਦੇ ਨਾ ਪਾਪਾ ਰਾਤ ਨੂੰ ਲੇਟ ਆ ਰਹੀ ਆ, ਬੇਟਾ ਤੂੰ ਕੈਬ ਮਿਲੀ ਕਿ ਨਹੀਂ ਮਿਲੀ? ਪਾਪਾ ਫਿਕਰ ਨਾ ਕਰੋ, ਭਈਆ ਹੈਗੇ ਨੇ, ਪੱਗ ਵਾਲੇ ਭਈਆ ਨੇ, ਪੰਜਾਬੀ ਭਈਆ ਨੇ। ਉਹਦਾ ਪਿਓ ਬੇਫਿਕਰ ਹੋ ਜਾਂਦਾ ਘਰੇ ਬੈਠਾ ਬੈਠਾ, ਬੇਸ਼ੱਕ ਮੇਰੀ ਵੀ ਧੀ 2 ਵਜੇ ਆ ਰਹੀ ਆ। ਲੇਕਿਨ ਜਿਹੜਾ ਹੁਣ ਉਹ ਮਾਣ ਹੈਗਾ, ਹੁਣ ਉਹ ਖੋਂਦਾ ਜਾ ਰਿਹਾ। ਇਹ ਕਿੱਥੇ ਕਮੀ ਹੈ? ਸਮਾਜ ਦੀ ਕਮੀ ਹੋ ਗਈ ਜਾਂ ਸਾਡੇ ਸੰਸਕਾਰਾਂ ਦੀ ਕਮੀ ਹੋ ਗਈ?
ਇਹ ਪੰਜਾਬ ਨੇ ਕਮਾਇਆ ਯਾਰ, ਪੰਜਾਬੀਆਂ ਨੇ। ਇਹ ਜਦੋਂ ਪੁਰਾਣੇ ਟਾਈਮ ਦੇ ਵਿੱਚ ਬਰਾਤ ਕਿਸੇ ਦੀ ਲੁੱਟ ਲੈਂਦੇ ਸੀ ਨਾ ਜਦੋਂ ਮੁਗਲ,
ਮੁਗਲ।
ਉਦੋਂ ਪੰਜਾਬੀ ਬਚਾਉਂਦੇ ਹੁੰਦੇ ਸੀਗੇ। ਉਹਨਾਂ ਕੋਲ ਤਰੀਕੇ ਬਹੁਤ ਹੁੰਦੇ ਸੀਗੇ, ਮਤਲਬ ਹਰੇਕ ਸਿਸਟਮ ਦੇ ਨਾਲ। ਉਦੋਂ ਦੇਖ ਲਓ ਇੰਨੇ ਦਿਮਾਗ, ਜਾਲ ਵਿਛਾਉਣਾ, ਘੇਰਾ ਪਾਉਣਾ, ਹੈ ਨਾ, ਸ਼ਸਤਰ ਵਿੱਦਿਆ, ਅਤੇ ਉਹ ਅਸੀਂ ਕਮਾਈ ਹੋਈ ਆ ਇੱਜ਼ਤ ਸਾਡੇ ਬਜ਼ੁਰਗਾਂ ਨੇ।
ਬਿਲਕੁਲ।
ਅਸੀਂ ਕੀ ਕਰ ਰਹੇ ਹਾਂ? ਅਸੀਂ ਰੋਲ ਰਹੇ ਹਾਂ ਹੁਣ।
ਐਂ ਹੈ, ਐਂ ਹੈ।
ਕਹੀਂ ਗੱਲ ਹੈ ਕੀ ਸੁਨੇਹਾ ਕਿ ਕਾਇਮ ਕਿਵੇਂ ਰੱਖਿਆ, ਉਹ ਮੁੜ ਤੋਂ ਉਹ ਚੀਜ਼ ਚਾਹੀਦੀ ਹੈ ਯਾਰ। ਬੰਦਾ ਪੰਜਾਬੀ ਪੱਗ ਸਿਰ 'ਤੇ ਹੈ ਵੀ ਹੈ, ਜਦੋਂ ਜ਼ੁਬਾਨ ਤੋਂ ਪੰਜਾਬੀ ਬੋਲਦੇ ਆ ਲੱਗਦਾ ਪੰਜਾਬੀ ਬੰਦੇ ਨੇ, ਠੀਕ ਆ, ਬੇਫਿਕਰ ਹੋ ਜਾਓ, ਹੈ ਨਾ।
ਪੰਜਾਬੀ ਆ।
ਇਕੱਲੀ ਚਲੋ ਤੁਸੀਂ ਕਿਹਾ ਜਿਵੇਂ ਤੁਸੀਂ ਪੱਗ ਬੰਨ੍ਹਦੇ ਨਹੀਂ ਗੇ, ਜੀ ਕਰਦਾ ਜਾਂ ਬੰਨ੍ਹ ਵੀ ਲੈਂਦੇ ਹੋ ਕਦੇ ਕਦੇ, ਤਾਂ ਇਹ ਨਹੀਂ ਆ ਵੀ ਇਕੱਲੇ ਪੱਗ ਵਾਲੇ ਪੰਜਾਬੀ ਨੇ, ਦੂਜੇ ਆਪਾਂ ਪੰਜਾਬੀ ਆਪਾਂ ਵੀ ਵਸਦੇ ਹਾਂ। ਲੇਕਿਨ ਜਦੋਂ ਪੰਜਾਬੀ ਬੋਲੀ ਕਿਤੇ ਖੜ੍ਹ ਜਾਂਦੀ ਹੈ, ਲੋਕਾਂ ਨੂੰ ਵਿਸ਼ਵਾਸ ਹੁੰਦਾ ਪੰਜਾਬੀ ਬੰਦੇ ਖੜ੍ਹੇ ਆ, ਬੇਫਿਕਰ ਹੋ ਜਾਓ। ਉਹ ਜਿਹਨੂੰ ਮੁੜ ਤੋਂ ਕਿਵੇਂ ਵਿਸ਼ਵਾਸ ਬਣਾਇਆ ਜਾਵੇ ਦੁਨੀਆ ਦੇ ਵਿੱਚ, ਕਿਵੇਂ ਲੈ ਕੇ ਆਇਆ ਜਾਵੇ, ਤੁਹਾਡਾ ਕੀ ਸੁਝਾਅ ਹੈ, ਤੁਹਾਡਾ ਕੀ ਖਿਆਲ ਹੈ?
ਸਾਡੇ ਪੰਜਾਬੀਆਂ ਦੀ ਨਾ ਕਲਾਸ ਹੈ ਇੱਕ। ਸਾਡੇ ਪੰਜਾਬੀਆਂ ਦੀ ਕਲਾਸ ਕੀ ਹੈ? ਜ਼ਰੂਰੀ ਹੈ ਇੱਕ, ਜ਼ਰੂਰੀ ਨਹੀਂ ਕਿ ਚਲੋ ਪੱਗ ਵੀ ਹੈ ਸਿਰ 'ਤੇ, ਪੱਗ ਵੀ ਹੁੰਦੀ ਹੈ, ਪੱਗ ਨਾਲ ਤਾਂ ਟੌਰ ਹੀ ਬੰਦੇ ਦੀ, ਔਰ ਹਾਂ ਉਹ ਤਾਂ ਅਲੱਗ ਹੈ।
ਪੱਗ ਨਾਲ ਟੌਰ ਬੰਦੇ ਦੀ ਵੱਖਰੀ ਹੋ ਜਾਂਦੀ
ਵੈਸੇ ਵੀ ਸਾਡੇ ਪੰਜਾਬੀਆਂ 'ਚ ਬੜੀ ਕਲਾਸ ਹੈ। ਅਸੀਂ ਨਾ ਉਹ ਕਲਾਸ ਨੂੰ ਪਿੱਛੇ ਛੱਡ ਰਹੇ ਹਾਂ। ਜਿਹੜੀ ਚੀਜ਼ ਦਾ ਤੁਸੀਂ ਮੇਰੇ ਤੋਂ ਆਨਸਰ ਪੁੱਛਿਆ ਨਾ, ਤੁਸੀਂ ਇਹੀ ਪੁੱਛਿਆ ਕਿ ਅੱਜ ਦੇ ਟਾਈਮ 'ਤੇ ਕਿਉਂ ਸਾਡੇ ਹੋ ਰਹੇ ਨੇ ਕਈ ਚੀਜ਼ਾਂ ਨੇ, ਮੈਨੂੰ ਵੀ ਪਤਾ, ਆਪਾਂ ਸਾਰੇ ਇੱਥੇ ਹਾਂ, ਸਾਰਿਆਂ ਨੂੰ ਸੱਚ ਪਤਾ ਹੀ ਹੈ, ਜੋ ਦੇਖ ਰਹੇ ਉਹਨਾਂ ਨੂੰ ਵੀ ਤਾਂ ਪਤਾ ਹੀ ਹੈ। ਤਾਂ ਸਾਡੇ ਨਾ ਪੰਜਾਬ ਦੀ ਕਲਾਸ ਹੈ ਇੱਕ, ਪੰਜਾਬੀਆਂ ਦੀ। ਅਸੀਂ ਨਾ ਛੋਟੀਆਂ ਜਿਹੀਆਂ ਚੀਜ਼ਾਂ ਪਿੱਛੇ ਆਪਦੀ ਕਲਾਸ ਛੱਡ ਰਹੇ ਹਾਂ, ਸਭ ਤੋਂ ਵੱਡਾ ਫੈਕਟ ਹੈ। ਸਮਝ? ਕਲਾਸ ਦਾ ਮਤਲਬ ਇਹ ਅਣਖ, ਕਿਰਦਾਰ, ਅੜਬਪਣਾ, ਦਇਆ,
ਹੈ। ਨਮਰਤਾ, ਦੀਨਤਾ,
ਨਿਮਰਤਾ। ਅਸੀਂ ਕੀ ਕਰ ਲਿਆ? ਅਸੀਂ ਸੋਸ਼ਲ ਮੀਡੀਆ ਨੂੰ ਅਡੋਪਟ ਕਰ ਲਿਆ, ਆਪਦੇ ਕਿਰਦਾਰਾਂ ਨੂੰ, ਆਪਦੇ ਆਈਕਨਾਂ ਨੂੰ, ਆਪਦੇ ਜੋ ਵੀ ਤੁਹਾਡੀ ਲਾਈਫ ਦੇ ਵਿੱਚ ਇੱਕ ਵਿਜ਼ਨ ਹੁੰਦਾ ਉਹ ਛੱਡਤੇ,
ਬਿਲਕੁਲ। ਇਹ ਗਹਿਣੇ ਸੀ ਪੰਜਾਬ ਦੇ, ਇਕੱਲਾ ਇਕੱਲਾ ਗਹਿਣਾ ਸੀਗਾ।
ਛੱਡਤੇ। ਅਸੀਂ ਕੀ ਕਰਿਆ? ਅਸੀਂ ਦੇਖਿਆ ਕਿ ਅੱਛਾ ਉਹਨੂੰ ਐਂ ਨੱਚ ਕੇ, ਉਹਨੂੰ ਆਹ ਕਰਕੇ ਜਾਂ ਉਹਨੂੰ ਆਹ ਦਿਖਾ ਕੇ ਇੰਨੇ ਵਿਊ ਆ ਰਹੇ, ਤਾਂ ਮੈਂ ਵੀ ਉਹੀ ਕਰਾਂ। ਅਸੀਂ ਆਪਦਾ ਮਿੱਟੀ ਕਰ ਲਿਆ। ਤਾਂ ਮੈਨੂੰ ਐਂ ਲੱਗਦਾ ਕੁਛ ਨਹੀਂ ਵਿਗੜਿਆ, ਆਪਦੀ ਕਲਾਸ ਰੱਖੋ ਬਸ। ਘੈਂਟ ਬੋਲ ਚਾਲ ਹੋ ਗਈ, ਗੱਲਬਾਤ ਹੋ ਗਈ, ਹੈਲਪ। ਪੰਜਾਬੀ ਉੱਦਾਂ ਹੀ ਨੇ, ਇਹ ਨਹੀਂ ਕਿ ਪੰਜਾਬੀ ਹੈਲਪ ਨਹੀਂ ਕਰਦੇ, ਇਹ ਨਹੀਂ, ਉਹੀ ਅਣਖ ਵੀ ਉੱਦਾਂ ਹੀ ਰਹਿਣੀ ਆ, ਹੈਲਪ ਵੀ ਇੱਦਾਂ ਹੀ ਕਰੀ ਜਾਣੀ ਇਹਨਾਂ ਨੇ, ਦਇਆ ਵੀ ਉੱਦਾਂ ਹੀ ਰਹਿਣੀ, ਸਾਰੀਆਂ ਚੀਜ਼ਾਂ ਰਹਿਣੀਆਂ ਨੇ।
ਇਹ ਤਾਂ ਉਹ ਹੈਗੀ ਆ।
ਇਹ ਕੁਛ ਕੁਛ ਕੁ ਚੀਜ਼ਾਂ ਦੇ ਮੈਂ ਬੰਦਿਆਂ ਦੀ ਗੱਲ ਕਰਦਾ ਪਿਆ ਜਿਨ੍ਹਾਂ ਦੇ ਕਰਕੇ ਪੰਜਾਬੀਆਂ ਦਾ ਨਾਮ ਖਰਾਬ ਹੁੰਦਾ ਹੈ, ਹੈ ਨਾ, ਜਿਨ੍ਹਾਂ ਦੇ ਕਰਕੇ ਖਰਾਬ ਹੁੰਦਾ। I don't know, ਮੈਨੂੰ ਨਹੀਂ ਪਤਾ ਉਹ ਕਿੱਥੋਂ ਆਉਂਦੇ ਨੇ ਜਾਂ ਉਹ ਕਿਸੇ ਦੇ ਭੇਜੇ ਹੋਏ ਨੇ ਜਾਂ ਉਹ ਅਸਲ ਦੇ ਵਿੱਚ ਉਹ ਫਿਰ ਪੰਜਾਬੀ ਹੈ ਹੀ ਨਹੀਂ ਹੈ ਜਿਹੜਾ ਫਿਰ ਸਾਡੀ ਕਮਿਊਨਿਟੀ ਨੂੰ ਖਰਾਬ ਕਰ ਰਿਹਾ, ਬਦਨਾਮ ਕਰ ਰਿਹਾ।
ਸੋ ਬਿਲਕੁਲ ਭਾਜੀ ਜਿਵੇਂ ਸੁਨੇਹੇ ਇੱਥੇ ਦੇ ਰਹੇ ਨੇ, ਇੱਦੋਂ ਉਹਦੇ ਸੁਨੇਹੇ ਫਿਲਮ 'ਚ ਵੀ ਲੈ ਕੇ ਆ ਰਹੇ ਨੇ ਪੰਜਾਬੀ ਆ ਗਏ ਓਏ। ਸੋ 12 ਸਤੰਬਰ ਨੂੰ ਸਿਨੇਮਾ ਘਰਾਂ 'ਚ ਜਾ ਕੇ ਫਿਲਮ ਜ਼ਰੂਰ ਦੇਖੋ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਫਿਲਮ ਕਿਵੇਂ ਦੀ ਲੱਗੀ।